ਕਰੀਆਂ ਕਰਾਈਆਂ ਰਹਿ ਗਈਆਂ ਵਿਆਹ ਦੀਆਂ ਤਿਆਰੀਆਂ, ਹੱਥਾਂ 'ਚ ਚੂੜਾ ਪਾ ਕੇ ਉਡੀਕਦੀ ਰਹੀ ਲਾੜੀ, ਪਰ ਲਾੜਾ ਨਾ ਲੈ ਕੇ ਪਹੁੰਚਿਆ ਬਰਾਤ। ਹੁਣ ਭੁੱਬਾਂ ਮਾਰ-ਮਾਰ ਰੋ ਰਿਹਾ ਲਾੜੀ ਦਾ ਪਰਿਵਾਰ ਤੇ ਇਨਸਾਫ ਦੀ ਕਰ ਰਿਹਾ ਮੰਗ। ਖਬਰ ਮੋਗਾ ਤੋਂ ਸਾਹਮਣੇ ਆਈ ਹੈ, ਜਿੱਥੇ ਵਿਆਹ ਦੀਆਂ ਖੁਸ਼ੀਆਂ ਉਸ ਵਕਤ ਗਮ ਦੇ ਵਿੱਚ ਬਦਲ ਗਈਆਂ ਜਦ ਲਾੜੀ ਆਪਣੇ ਅਹ, ਜਿਹੜਾ ਸਜੇ ਸਵਾਰੇ ਹੱਥਾਂ ਦੇ ਵਿੱਚ ਚੂੜਾ ਪਾ ਕੇ ਆਪਣੇ ਅ, ਲਾੜੇ ਨੂੰ ਉਡੀਕਦੀ ਰਹੀ, ਪਰ ਲਾੜਾ ਤਾਂ ਕਿਸੇ ਹੋਰ ਹੀ ਤਾਂਘ ਦੇ ਵਿੱਚ ਸੀ ਤੇ ਲਾੜਾ ਵੱਡੀ ਠੱਗੀ ਮਾਰ ਗਿਆ ਤੇ ਵਿਆਹ ਵਾਲੇ ਦਿਨ ਬਰਾਤ ਲੈ ਕੇ ਹੀ ਨਹੀਂ ਪਹੁੰਚਿਆ। ਸਾਰਾ ਦਿਨ ਲੜਕੀ ਵਾਲੇ ਬਰਾਤ ਨੂੰ ਉਡੀਕਦੇ ਰਹੇ, ਪਰ ਜਦ ਬਰਾਤ ਆਉਣ ਦੀ ਕੋਈ ਉਮੀਦ ਨਾ ਰਹੀ ਤਾਂ ਪੀੜਤ ਲੜਕੀ ਅਤੇ ਉਸਦੇ ਮਾਪਿਆਂ ਦੇ ਵੱਲੋਂ ਥਾਣੇ ਪਹੁੰਚ ਕੇ ਇਨਸਾਫ ਦੀ ਗੁਹਾਰ ਲਗਾਈ ਗਈ। ਜਾਂਚ ਦੌਰਾਨ ਸਾਹਮਣੇ ਆਇਆ ਕਿ ਲਾੜੇ ਅਤੇ ਉਸਦੇ ਪਰਿਵਾਰ ਨੇ ਲਾੜੀ ਅਤੇ ਉਸਦੇ ਪਰਿਵਾਰ ਨੂੰ ਠੱਗਣ ਦੇ ਲਈ ਵਿਆਹ ਦੀ ਸਾਜ਼ਿਸ਼ ਰਚੀ ਸੀ। ਲਾੜੇ ਨੇ ਪਹਿਲਾਂ ਹੀ ਕਿਸੇ ਹੋਰ ਲੜਕੀ ਦੇ ਨਾਲ ਜਿਹੜਾ ਪੇਪਰ ਮੈਰਿਜ ਕਰਵਾਈ ਹੋਈ ਸੀ। ਪਰਿਵਾਰ ਅਤੇ ਵਿਚੋਲਨ ਨੇ ਇਹ ਗੱਲ ਗੁਪਤ ਰੱਖੀ ਅਤੇ ਲਾੜੀ ਵਾਲਿਆਂ ਤੋਂ ਵਿਆਹ ਦੀਆਂ ਤਿਆਰੀਆਂ ਕਰਵਾਉਂਦੇ ਰਹੇ ਤੇ ਹੁਣ ਲੜਕੀ ਦਾ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ।